ਬ੍ਰਦਰ, ਕੀ ਨਾਮ ਆ?
ਹਾਂਜੀ, ਪੰਕਜ ਜੱਖੂ।
ਪਿੰਡ ਕਿਹੜਾ?
ਪਿੰਡ ਕਤਪਾਲੋ।
ਇਹ ਜਿਹੜੇ ਦੀਪੇ ਭਾਜੀ ਦੇ ਨਾਮ ਦੀ ਡੈਥ ਹੋਈ ਆ, ਇਹ ਤੁਹਾਡੇ ਕੀ ਲੱਗਦਾ ਸੀ?
ਮੇਰੇ ਫਾਦਰ ਸਾਹਿਬ ਸੀ।
ਤੁਸੀਂ ਗਏ ਸੀ ਪਹਿਲਾਂ ਚੱਕਿਆ ਜਾ ਕੇ ਉਹਨਾਂ ਨੂੰ?
ਹਾਂਜੀ, ਅਸੀਂ ਚੁੱਕਿਆ।
ਕਿਸ ਹਾਲਾਤ 'ਚ ਪਿਆ ਸੀ ਪਹਿਲਾਂ ਭਾਈ?
ਐਂ ਜਿੱਦਾਂ ਬੇਹੋਸ਼ੀ ਹਾਲਤ ਸੀ, ਮੂੰਹ 'ਚੋਂ ਖੂਨ ਨਿਕਲਦਾ ਪਿਆ ਸੀਗਾ।
ਓਕੇ।
ਅਤੇ ਮੈਂ ਗਿਆ ਅਤੇ ਮੈਂ ਜਾ ਕੇ ਉਹਨਾਂ ਨੂੰ ਚੁੱਕਿਆ, ਕਿਸੇ ਨੇ ਹੱਥ ਨਹੀਂ ਪਵਾਇਆ ਨਾਲ।
ਓਕੇ।
ਇੱਕ ਬੰਦਾ ਸੀ ਮੇਰਾ ਮਿੱਤਰ, ਉਹਨੇ ਹੱਥ ਪਵਾ ਕੇ ਚੁਕਾਇਆ, ਕਿਸੇ ਦਾ ਮੋਟਰਸਾਈਕਲ ਮੰਗਿਆ।
ਓਕੇ। ਓਕੇ।
ਮੋਟਰਸਾਈਕਲ ਮੰਗ ਕੇ ਅਸੀਂ ਲੈ ਕੇ ਆਏ ਫਿਲੌਰ।
ਜੀ।
ਜਦੋਂ ਆਉਂਦੇ ਸੀਗੇ ਉਦੋਂ ਸਾਹ ਚੱਲਦੇ ਸੀ ਬੜੇ ਵਧੀਆ, ਪਰ ਬੋਲਦੇ ਨਹੀਂ ਸੀਗੇ।
ਅੱਛਾ। ਅੱਛਾ।
ਸਾਹ ਚੱਲਦੇ ਸੀਗੇ, ਪੇਟ ਤੋਂ ਪਤਾ ਲੱਗਦਾ ਸੀਗਾ ਢੂਹੀ ਨਾਲ ਲੱਗਾ ਸੀ।
ਓਕੇ।
ਅਤੇ ਜਦੋਂ ਅਸੀਂ ਉੱਥੇ ਪਹੁੰਚੇ ਹਾਂ, ਪਹੁੰਚ ਕੇ ਉਹ ਕਹਿੰਦੇ ਨਹੀਂ, ਡੈੱਡ ਹੈ।
ਠੀਕ ਆ। ਜਿੱਥੇ ਐਕਸੀਡੈਂਟ ਹੋਇਆ, ਕੋਈ ਆਸ-ਪਾਸੇ ਦੁਕਾਨਾਂ ਵਗੈਰਾ ਹੈਗੀਆਂ ਸੀ?
ਦੁਕਾਨਾਂ ਹੈਗੀਆਂ ਸੀ, ਪਰ ਉਦੋਂ ਉਹ ਸੁਨਸਾਨ ਜਿਹਾ ਸੀਗਾ ਉਨਾ ਕੁ ਏਰੀਆ ਥੋੜ੍ਹਾ ਜਿਹਾ।
ਓਕੇ।
ਪਿੱਛੇ ਠੇਕਾ ਸੀਗਾ, ਉਹ ਤੋਂ ਅੱਗੇ ਆਪਣੀ ਸ਼ੋਪ ਸੀਗੀ।
ਹੂੰ ਹੂੰ
ਸ਼ੋਪ ਤੋਂ 200 ਮੀਟਰ ਦੂਰੀ 'ਤੇ ਸੀਗਾ, 200-300 ਮੀਟਰ ਦੂਰੀ 'ਤੇ।
ਓਕੇ, ਤੁਹਾਨੂੰ ਕੀ ਲੱਗਦਾ ਕੋਈ ਐਕਸੀਡੈਂਟ ਹੈ ਜਾਂ ਕੋਈ ਤੇ ਹਮਲਾ ਹੋਇਆ ਕੋਈ?
ਹੁਣ ਡਾਕਟਰ ਸਾਹਿਬ ਦੱਸਣਗੇ ਕੀ ਹੋਇਆ ਕੀ ਨਹੀਂ, ਕਿਉਂਕਿ ਸ਼ੱਕ ਤਾਂ ਕਿਸੇ 'ਤੇ ਨਹੀਂ ਹੈਗਾ, ਕਿਉਂਕਿ ਕਿਸੇ ਨਾਲ ਲਾਗ ਡਾਟ ਹੈ ਹੀ ਨਹੀਂ ਸਾਡੀ।
ਤੁਹਾਨੂੰ ਸ਼ੱਕ ਹੈ ਤੇ ਕੋਈ? ਠੀਕ, ਜਦੋਂ ਤੁਸੀਂ ਚੱਕਿਆ ਉੱਥੇ ਕੋਈ ਹੋਰ ਵੀ ਵਹੀਕਲ ਸੀਗਾ ਕੋਈ ਜਾਂ ਕਿਸੇ ਨੇ ਦੱਸੇ?
ਨਹੀਂ, ਵਹੀਕਲ ਦਾ ਪਾਰਟ ਕਿਸੇ ਦਾ ਨਹੀਂ ਸੀਗਾ, ਕੋਈ ਵੀ ਪਾਰਟ ਨਹੀਂ ਸੀ ਪਿਆ। ਬਸ ਸਾਡੇ ਮੋਟਰਸਾਈਕਲ ਦੀ ਇਕੱਲੀ ਸ਼ੋਅ ਦਾ ਪਾਰਟ ਪਿਆ ਸੀ ਸਾਰੇ।
ਓਕੇ।
ਬਸ ਹੋਰ ਕੋਈ ਚੀਜ਼ ਨਹੀਂ ਸਾਨੂੰ ਦਿਸੀ ਕਿ ਕੋਈ ਚੀਜ਼ ਵੱਜੀ ਆ ਵਿੱਚ, ਨਾ ਮੋਟਰਸਾਈਕਲ ਦੀ ਕੋਈ ਹੈਡਲਾਈਟ ਟੁੱਟੀ ਆ, ਬਸ ਇਕੱਲੀ ਸ਼ੋਅ ਟੁੱਟੀ ਸੀਗੀ ਅਤੇ ਨਾ ਕੁਛ ਵਿੰਗਾ ਹੋਇਆ ਨਾ ਵਾਸਤਾ।
ਓਕੇ। ਓਕੇ। ਤੁਸੀਂ ਉੱਥੋਂ ਆਸੇ ਪਾਸੇ ਪਤਾ ਨਹੀਂ ਕੀਤਾ ਵੀ ਇੱਧਰ ਨੂੰ ਕੋਈ ਜਦੋਂ ਇਹਨਾਂ ਦਾ ਐਕਸੀਡੈਂਟ ਹੋਇਆ, ਕੋਈ ਇੱਧਰ ਨੂੰ ਕੋਈ ਵਹੀਕਲ ਗਿਆ ਹੋਵੇ ਜਾਂ ਇੱਦਾਂ ਦਾ ਕੋਈ ਚੀਜ਼?
ਨਹੀਂ, ਸਾਨੂੰ ਟਾਈਮ ਹੀ ਨਹੀਂ ਲੱਗਾ ਉਸ ਟਾਈਮ ਤਾਂ, ਸਾਡਾ ਕੁਛ ਸੋਚ ਮਨ 'ਚ ਨਹੀਂ ਆਇਆ ਕੀ ਸੋਚੀਏ ਕੀ ਨਹੀਂ। ਅਸੀਂ ਚੱਕਿਆ ਅਤੇ ਚੱਕ ਕੇ ਲੈ ਕੇ ਆ ਗਏ।
ਠੀਕ ਆ, ਉੱਥੇ ਕੋਈ ਸੀਸੀਟੀਵੀ ਕੈਮਰਾ ਵਗੈਰਾ ਲੱਗਾ ਹੋਇਆ?
ਨਹੀਂ ਨਹੀਂ, CCTV camera ਨਹੀਂ ਸੀ।
ਕੀ ਸਰਕਾਰ ਤੋਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜੀ?
ਮੰਗ ਹੁਣ ਦੇਖਦੇ ਹਾਂ ਕੀ ਬਣਦਾ, ਰਿਪੋਰਟ ਆਈ ਤੇ ਦੇਖਦੇ ਹਾਂ ਹੁਣ।
ਓਕੇ, ਠੀਕ ਹੈ। ਤਰਵਿੰਦਰ ਸਾਹਿਬ, ਇੱਕ ਕਤਪਾਲੋਂ ਦਾ ਵਿਅਕਤੀ ਹੈਗਾ ਦੀਪਾ ਨਾਮ ਦਾ, ਉਹਦੀ ਲਾਸ਼ ਮਿਲੀ ਹੈਗੀ ਆ, ਤੁਸੀਂ ਉਸ ਕੇਸ ਦੇ ਆਈ ਹੋ ਸਰ, ਕੀ ਸਾਰਾ ਮਾਮਲਾ ਹੈਗਾ? ਕੁਝ ਪਤਾ ਲੱਗਾ ਵੀ ਕਿੱਦਾਂ ਡੈਡ ਹੋਏ ਹੈਗੇ?
ਮੈਨੂੰ ਕੱਲ੍ਹ MSC ਦਾ ਫੋਨ ਆਇਆ ਸੀਗਾ।
ਜੀ।
ਉਹਨਾਂ ਨੇ ਦੱਸਿਆ ਕਿ ਇੱਕ ਐਕਸੀਡੈਂਟ ਹੋਇਆ ਵੀ ਉਹਨਾਂ ਦੀ ਡੈੱਡ ਬੋਡੀ ਜਿਹੜੀ ਆ ਉਹ ਫਿਲੌਰ ਸਿਵਲ ਹਸਪਤਾਲ ਵਿੱਚ ਲਿਆਂਦੀ ਆ।
ਜੀ। ਜੀ।
ਤੇ ਉਹਨੂੰ ਮੈਂ ਆ ਕੇ ਜਮ੍ਹਾਂ ਕਰਾਇਆ 7:30 ਵਜੇ ਕਰੀਬ 8 ਵਜੇ ਦੇ ਵਿੱਚ ਜਮ੍ਹਾਂ ਕਰਾਇਆ।
ਜੀ। ਜੀ।
ਫਿਰ ਮੈਂ ਮੌਕੇ 'ਤੇ ਗਿਆ ਜਿੱਥੇ ਐਕਸੀਡੈਂਟ ਹੋਇਆ ਵਾ।
ਜੀ।
ਉਹਦਾ ਮ੍ਰਿਤਕ ਦਾ ਨਾਂ ਹੈਗਾ ਮਨਦੀਪ ਸਿੰਘ ਉਰਫ ਦੀਪਾ, ਇਹ ਕਤਪਾਲੋਂ ਦਾ ਰਹਿਣ ਵਾਲਾ, 42 ਕੁ ਸਾਲ ਏਜ ਦੱਸਦੇ ਆ ਇਹਦੀ, ਬਿਲਡਿੰਗ ਦਾ ਕੰਮ ਕਰਦਾ ਇਹ।
ਜੀ। ਜੀ। ਜੀ।
ਤੇ ਦੱਸਣ ਯੋਗ ਇਹੀ ਆ ਵੀ ਮੋਟਰਸਾਈਕਲ ਦੇ ਨਿਕਲਣ ਕਰਕੇ ਇਹਦੀ ਜਿਹੜੀ ਆ ਮੌਤ ਹੋਈ ਆ।
ਠੀਕ ਹੈ ਸਰ, ਇਹ ਵੀ ਪਤਾ ਲੱਗਾ ਵੀ ਇਹਦੇ ਸਿਰ ਦੇ ਪਿਛਲੇ ਪਾਸੇ ਸੱਟ ਲੱਗੀ ਹੋਈ ਹੈ ਕੋਈ?
ਉਹ ਹੁਣ ਪੋਸਟਮਾਰਟਮ ਇਹਦਾ ਹੋ ਰਿਹਾ ਵਾ, ਉਦੋਂ ਬਾਅਦ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਊਗੀ ਉਹਦੇ 'ਚ ਜੋ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਓਕੇ। ਓਕੇ। ਠੀਕ ਹੈ, ਫਿਲਹਾਲ ਸਰ ਕਿਹੜੀ ਕਾਰਵਾਈ ਕੀਤੀ ਆਪਾਂ?
174 CrPC ਦੀ ਕਾਰਵਾਈ ਕੀਤੀ ਹੈ ਜੀ, ਤੇ ਉਹਦੇ ਵਿੱਚ ਕਮਿਟ ਹੋ ਜਾਊਗਾ ਜੇ ਕੋਈ ਇਹੋ ਜਿਹਾ ਗੱਲ ਸਾਹਮਣੇ ਆਉਂਦੀ ਹੈ।
ਓਕੇ। ਓਕੇ। Okay sir.
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ।